ਹੁੰਦੀ ਤੁਸੀਂ ਕਿਸੇ ਦੀ ਧੀ ਦੀ, ਕਿਸੇ ਦੀ ਮਾਂ ਦੀ ਫੋਟੋ ਲਾਉਂਦੇ ਹੋ।
ਨਹੀਂ, ਤੁਸੀਂ ਤੁਸੀਂ ਡੈਫੀਨੇਸ਼ਨ ਤੁਸੀਂ ਤੁਸੀਂ ਵਕੀਲ ਲੱਗੇ ਆ?
ਤੁਸੀਂ ਮੇਰੇ ਤੋਂ ਪੈਸੇ ਮੰਗੇ ਆਣ ਕੇ ਕਿ ਗੌਰਵ ਤੇਰਾ ਅਸੀਂ ਜੇ ਹੱਕ 'ਚ ਖੜਦੇ ਹਾਂ ਤਾਂ।
ਤੁਸੀਂ ਇਹ ਪ੍ਰੂਫ ਕਰੋ ਕਿ ਮੈਂ ਤੁਹਾਡੇ ਤੋਂ ਪੈਸੇ ਮੰਗੇ ਆ।
ਨਹੀਂ, ਸੁਰਲੀਨ ਵਰਗੀਆਂ ਕੁੜੀਆਂ ਸੁਰਲੀਨ ਤੁਹਾਡੇ ਤੋਂ ਲੈ ਕੇ ਖਾਂਦੀ ਆ ਕਿ ਤੁਹਾਡੇ ਤੁਹਾਨੂੰ ਵੇਚ ਕੇ ਖਾਂਦੀ ਆ? ਆਪਣੀ ਕਰਨ ਲਈ ਤੁਹਾਨੂੰ ਫੋਨ ਕੀਤਾ, ਮੈਨੂੰ ਨਾ ਗਿਆਨ ਵੰਡੋ। ਤੁਹਾਡੀ ਤੇਰੀ ਆਪਦੀ ਅਕਲ ਗਿੱਟਿਆਂ 'ਚ ਵੜੀ ਹੋਈ ਆ। ਹਾਂਜੀ ਹਾਂਜੀ, ਲਾਓ ਲਾਓ, ਕਾਲ ਰਿਕਾਰਡਿੰਗ ਲਾਓ।
ਹਾਂਜੀ, ਬੋਲੋ।
ਨਹੀਂ, ਤੁਸੀਂ ਤੁਸੀਂ ਮੈਨੂੰ ਗਿਆਨ ਵੰਡੀ ਜਾਂਦੇ, ਆਹ ਹੋ ਗਿਆ, ਉਹ ਹੋ ਗਿਆ।
ਕਿ ਮੈਂ ਤੁਹਾਨੂੰ ਕੀ ਕਿਹਾ?
ਨਹੀਂ, ਤੁਸੀਂ ਮੈਨੂੰ ਮੈਸੇਜ ਕਰਦੇ ਕਰਦੇ ਇੰਸਟਾਗ੍ਰਾਮ ਤੇ।
ਤੇ ਤੁਸੀਂ ਵੀ ਉਹਦੇ ਚ ਗਾਲੀ ਗਲੋਚ ਕੀਤਾ।
ਹਾਂਜੀ, ਗਾਲੀ ਗਲੋਚ ਫਿਰ ਤੁਸੀਂ ਬੋਲਦੇ ਦੇਖੋ ਨਾ ਕੀ ਕਰਦੇ ਪਏ ਆ, ਕੀ ਮੈਸੇਜ ਕਰਦੇ ਪਏ ਆ।
ਮੈਂ ਤੁਹਾਨੂੰ ਮੈਂ ਤੁਹਾਨੂੰ ਗਾਲ ਕੱਢੀ?
ਤੁਹਾਡਾ ਲੈਵਲ ਤੁਹਾਡਾ ਲੈਵਲ ਕੀ ਹੈ? ਤੁਸੀਂ ਕਹਿੰਦੇ ਮੇਰਾ ਲੈਵਲ ਨਹੀਂ ਹੈ ਗੱਲ ਕਰਨ ਦਾ, ਤੁਹਾਡਾ ਆਪਣਾ ਲੈਵਲ ਕੀ ਹੈ?
ਹਾਂ, ਤੇ ਇੱਕ ਮਿੰਟ ਲਿਸਨ ਬਈ, ਪੇਜੋ ਪੇਜੀ ਹੋਣਾ ਨਾ, ਪੇਜੋ ਪੇਜੀ ਹੋਣਾ, ਪੇਜ ਤੇ ਪਾਉਣੀ ਆ, ਆਹ ਪਾਉਣੀ ਆ, ਨਹੀਂ ਪਾਉਣੀ, ਠੀਕ ਹੈ, ਉਹ ਬਾਅਦ ਦੀ ਗੱਲ ਆ।
ਪੰਜ ਦੋ, ਤੁਹਾਡਾ ਆਪਣਾ ਲੈਵਲ ਕੀ ਹੈ? ਸੌ ਸੌ ਡੇਢ ਡੇਢ ਸੌ
ਤੁਹਾਡੇ ਤੇ ਨਹੀਂ, ਤੁਹਾਡੇ ਤੇ ਕੋਈ ਡੈਫਾਮੇਸ਼ਨ ਲਾਗੂ ਨਹੀਂ ਹੁੰਦੀ।
ਨਹੀਂ, ਤੁਸੀਂ ਡੇਢ ਸੌ ਰੁਪਏ ਡੇਢ ਸੌ ਰੁਪਏ ਲੈ ਕੇ ਤੁਸੀਂ ਬੰਦਿਆਂ ਦੀ ਇੰਟਰਵਿਊ ਕਰਦੇ।
ਤੁਹਾਡੇ ਤੇ ਦੇਸ਼ ਦਾ ਕਾਨੂੰਨ ਅਲੱਗ ਆ। ਜੇ ਤੁਸੀਂ ਪੇਜ ਚਲਾਉਂਦੇ ਹੋ, ਤੁਹਾਡੇ ਤੇ ਦੇਸ਼ ਦਾ ਕਾਨੂੰਨ ਅਲੱਗ ਆ, ਤੁਹਾਡੇ ਤੇ ਡੈਫਾਮੇਸ਼ਨ ਨਹੀਂ ਹੁੰਦੀ। ਤੁਸੀਂ ਕਿਸੇ ਦੀ ਧੀ ਦੀ, ਕਿਸੇ ਦੀ ਮਾਂ ਦੀ ਫੋਟੋ ਲਾਉਂਦੇ ਹੋ।
ਨਹੀਂ, ਤੁਸੀਂ ਤੁਸੀਂ ਡੈਫੀਨੇਸ਼ਨ ਤੁਸੀਂ ਵਕੀਲ ਤੁਸੀਂ ਵਕੀਲ ਲੱਗੇ ਆ?
ਇੱਕ ਸੈਕਿੰਡ, ਇਹਦਾ ਗੱਲ ਦਾ ਜਵਾਬ ਮੈਂ ਦਿੰਦੀ ਹਾਂ ਮੈਡਮ।
ਨਹੀਂ ਤੇ ਤੁਸੀਂ ਵੀ ਨਹੀਂ ਲੱਗੇ।
ਤੁਸੀਂ ਆਣ ਕੇ ਪੈਸੇ ਮੰਗੇ, ਤੁਸੀਂ ਮੇਰੇ ਤੋਂ ਪੈਸੇ ਮੰਗੇ ਆਣ ਕੇ ਕਿ ਗੌਰਵ ਤੇਰਾ ਅਸੀਂ ਜੇ ਹੱਕ 'ਚ ਖੜਦੇ ਹਾਂ ਤਾਂ ਸਾਨੂੰ ਪੈਸੇ ਦੇ।
ਉਹ ਅੱਛਾ ਜੀ, ਮੈਡਮ ਜੀ ਵੀ ਵਿੱਚ ਨੇ। ਓਕੇ ਓਕੇ। ਹਾਏ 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 ਹਾਏ, ਤੂੰ ਵਾਕਈ ਬੜੀ ਡਰਾਮੇਬਾਜ਼ ਆ।
ਤੁਸੀਂ ਉਹਨਾਂ ਵਾਸਤੇ ਪੈਸਿਆਂ ਲਈ ਵਿਕ ਗਏ, ਤੁਸੀਂ ਪੈਸਿਆਂ ਲਈ ਵਿਕ ਗਏ, ਤੁਸੀਂ ਪੈਸਿਆਂ ਲਈ ਵਿਕ ਗਏ।
ਤੂੰ ਪ੍ਰੂਫ ਕਰ ਕਿ ਮੈਂ ਤੇਰੇ ਤੋਂ ਪੈਸੇ ਮੰਗੇ ਆ।
ਮੈਮ, ਹੁਣ ਤੁਸੀਂ ਕੇਸ ਤੁਸੀਂ ਮੇਰਾ ਕੋਰਟ ਦੇ ਵਿੱਚ, ਉਹ ਨਹੀਂ ਮੈਡਮ, ਤੁਸੀਂ ਕੋਰਟ ਦਾ ਪ੍ਰੂਫ ਕਰੋ, ਤੁਸੀਂ ਪ੍ਰੂਫ ਕਰੋ ਕਿ ਕੁੜੀ ਗਲਤ ਆ, ਤੁਸੀਂ ਪ੍ਰੂਫ ਕਰੋ ਕੁੜੀ ਗਲਤ ਆ।
ਨਹੀਂ, ਤੁਸੀਂ ਪ੍ਰੂਫ ਕਰੋ ਨਾ, ਤੁਸੀਂ ਪ੍ਰੂਫ ਕਰੋ ਕਿ ਮੈਂ ਤੁਹਾਡੇ ਤੋਂ ਪੈਸੇ ਮੰਗੇ ਆ। ਨਹੀਂ ਨਹੀਂ, ਤੁਸੀਂ ਮੈਨੂੰ ਪ੍ਰੂਫ ਕਰੋ। ਤੁਸੀਂ ਇਹ ਪ੍ਰੂਫ ਕਰੋ ਕਿ ਮੈਂ ਤੁਹਾਡੇ ਤੋਂ ਪੈਸੇ ਮੰਗੇ ਆ।
ਤੁਸੀਂ ਕਰ ਦਿਓ। ਤੁਸੀਂ
ਮੈਡਮ ਮੇਰੀ
ਲੇਕਿਨ ਮੈਡਮ, ਆਪ
ਉਹਨਾਂ ਤੋਂ ਪੈਸੇ ਖਾਦੇ
ਇੱਕ ਮਿੰਟ gur kaur ਜੀ, ਇੱਕ ਮਿੰਟ ਰੁਕੋ,
ਪ੍ਰੂਫ ਕਰੋ ਕਿ ਮੈਂ ਤੁਹਾਡੇ ਤੋਂ ਪੈਸੇ ਮੰਗੇ ਆ।
ਸੱਸ ਤੋਂ ਤੁਸੀਂ ਮੇਰੀ ਸੱਸ
ਕਿਸ ਗੱਲ
ਇੱਕ ਮਿੰਟ ਇੱਕ ਮਿੰਟ ਇੱਕ
ਤੋਂ
ਦੇ ਪੈਸੇ,
ਮਿੰਟ।
ਪੈਸੇ ਲੈ ਕੇ ਵਿਕਿਆ ਹੋਇਆ ਸਾਡੇ ਤੋਂ।
ਕਿਸ ਗੱਲ ਦੇ ਪੈਸੇ ਮੰਗੇ ਮੈਂ ਤੁਹਾਡੇ ਤੋਂ?
ਪਹਿਲਾਂ ਤੁਸੀਂ ਮੇਰੇ ਤੋਂ Fame ਖਾਧਾ।
gur kaur.
ਇੱਕ ਸੈਕਿੰਡ, ਇੱਕ ਸੈਕਿੰਡ ਸੈਮ, ਇੱਕ ਸੈਕਿੰਡ।
ਡਰਾਮੇ ਕਰਦੀ ਆ।
ਮੈਂ ਪਹਿਲਾਂ ਤੁਸੀਂ ਮੇਰੀ ਸੱਸ ਤੋਂ ਪੈਸੇ ਲੈ ਕੇ ਖਾਧੇ ਹਨਾ, ਪਹਿਲਾਂ ਫੇਮ ਖਾਧਾ ਤੁਸੀਂ ਮੇਰੇ ਤੋਂ, ਤੁਸੀਂ ਮੇਰੇ ਤੋਂ ਫੇਮ ਲੈ ਕੇ ਖਾਧਾ, ਮਿਰਚ ਮਸਾਲਾ ਖਾਧਾ, ਤੁਸੀਂ ਮੇਰੀ ਸੱਸ ਤੋਂ ਚਲੇ ਗਏ।
ਓ ਵਾਓ, ਇਹ ਵੀ ਪ੍ਰੂਫ ਕਰ ਦੋ, ਇਹ ਵੀ ਪ੍ਰੂਫ ਕਰ ਦੋ। ਫੇਮ ਲੈ ਕੇ ਆਦਾ। ਉਹ ਹੈਲੋ ਭੈਣੇ, ਐਡੀ ਕਿੱਡੀ ਕੁ ਤੂੰ, ਐਡੀ ਕਿੱਡੀ ਕੁ ਤੂੰ ਸਿੱਧੂ ਮੂਸੇ ਵਾਲਾ ਸੀਗੀ, ਤੇਰੇ ਤੋਂ ਫੇਮ ਲਿਆ ਸੀ।
ਮੈਮ, ਇਹ ਚੀਜ਼ ਤੁਹਾਨੂੰ ਪਤਾ ਕਿ ਕੁੜੀ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਤੁਸੀਂ ਮੇਰੇ ਤੋਂ ਪੈਸੇ ਤੁਸੀਂ ਮੇਰੇ ਕੋਲ ਲੈ ਗਏ, ਤੁਸੀਂ ਪੈਸਿਆਂ ਦੀ ਗੱਲ ਕਰਨੀ, ਤੁਸੀਂ ਮੇਰੇ ਕੋਲ ਆ ਜਾਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ। ਹੈਲੋ, ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ। ਤੂੰ ਰਿਕਾਰਡਿੰਗ ਕਰ ਕਰਕੇ ਨਾ ਪੇਜਾਂ ਤੇ ਪਾਉਣ ਵਾਲੀ ਐ।
ਮੇਰੀ ਰਿਕਾਰਡਿੰਗ ਲਾਈ ਹੋਈ ਹੈ ਮੈਂ
ਤੂੰ ਫੇਮ ਵਾਸਤੇ, ਜਸਟ ਫੇਮ ਵਾਸਤੇ ਇਹ ਸਭ ਕੀਤਾ।
ਤੁਸੀਂ ਕੋਰਟ ਦਾ ਕੇਸ ਤੁਸੀਂ ਲੜੋ, ਮੈਡਮ ਮੇਰੀ ਸੱਸ ਲੜਨ ਕਰਨਗੇ।
ਹੁਣ ਮੈਂ ਕਹਿੰਦੀ ਆ ਫਿਰ ਤੂੰ ਪੇਡ ਪ੍ਰਮੋਸ਼ਨ, ਲਿਸਨ, ਤੁਸੀਂ ਪੇਡ ਪ੍ਰਮੋਸ਼ਨ ਅਵੇਲੇਬਲ ਕਿਉਂ ਲਿਖਿਆ ਆਪਦੇ ਅਕਾਊਂਟ ਤੇ?
ਹੁਣ ਤੁਸੀਂ ਕਰੋ, ਤੁਸੀਂ ਕਰੋ, ਹੁਣ ਤੁਸੀਂ ਲੜੋ, ਹੁਣ ਤੁਸੀਂ ਲੜੋ ਮੈਡਮ ਮੇਰਾ ਕੋਰਟ ਦਾ ਕੇਸ, ਹੁਣ ਤੁਸੀਂ ਲੜੋ ਮੇਰਾ ਕੋਰਟ ਦਾ ਕੇਸ।
ਫਿਰ ਤੁਸੀਂ ਡਿਲੀਟ ਕਰਤਾ। ਮੈਂ ਕਿਉਂ ਲੜਾਂ ਤੇਰੇ ਕੋਰਟ ਦਾ ਕੇਸ?
ਤੁਸੀਂ ਮੈਂ ਤੁਹਾਡਾ ਆ ਕੇ ਮੈਂ ਕੋਰਟ ਦਾ ਕੇਸ ਤੁਹਾਡੇ ਤੇ ਥੋਪ ਰਹੀ ਹਾਂ ਕਿ ਇਹ ਮੈਡਮ ਗਲਤ ਬੋਲਦੀ ਆ ਮੈਨੂੰ। ਤੁਸੀਂ ਤੁਹਾਡੇ ਤੇ ਸਾਨੂੰ ਨਹੀਂ ਹੁੰਦਾ।
ਹਾਂ, ਤੇ ਮੈਂ ਥਾਣੇਦਾਰ ਤੇ ਪਾਉਣੀ ਆ, ਆ ਮੈਂ ਪਾਉਣੀ ਆ ਜੱਜ ਤੋਂ।
ਤੁਸੀਂ ਪਹਿਲਾਂ ਆਣ ਕੇ ਪੈਸੇ ਦੀ ਮੰਗ ਸਾਡੇ ਕੋਲ ਕੀਤੀ, ਮੈਂ ਕਿਹਾ ਕਿ ਮੈਡਮ ਤੁਸੀਂ ਪੈਸੇ ਮੰਗੇ, ਆਏ ਸਾਡੇ ਕੋਲ ਪੋਡਕਾਸਟ ਤੋਂ, ਤੁਸੀਂ ਸਾਡੇ ਕੋਲ ਪੋਡਕਾਸਟ ਤੋਂ ਕਿਉਂ ਆਏ?
ਤੂੰ ਨਹੀਂ ਬੋਲ ਰਹੀ। ਨਹੀਂ, ਤੂੰ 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 ਪੇਜਾਂ ਤੋਂ, ਤੂੰ ਸੁਰਲੀਨ ਵਰਗੀਆਂ ਕੁੜੀਆਂ ਤੋਂ ਵੀਡੀਓ ਪਵਾਵੇਂ, ਸੁਰਲੀਨ ਵਰਗੀਆਂ ਕੁੜੀਆਂ ਤੋਂ ਗਾਲਾਂ ਕਢਵਾਵੇਂ ਆਪਦੇ ਸਹੁਰਿਆਂ ਨੂੰ, ਉਹਨਾਂ ਤੇ ਕੋਈ ਡੈਫਾਮੇਸ਼ਨ ਲਾਗੂ ਨਹੀਂ ਹੁੰਦੀ।
ਤੁਸੀਂ ਕਿਉਂ ਪੋਡਕਾਸਟ ਤੋਂ ਸਾਡੇ ਘਰ ਆਏ? ਮੈਡਮ ਤੁਸੀਂ ਆਣ ਕੇ ਪੈਸਿਆਂ ਦੀ ਮੰਗ ਕਰ ਰਹੇ ਸੀ।
ਤੇ ਮੈਂ ਤੈਨੂੰ ਤਰੀਕੇ ਨਾਲ ਸਲੀਕੇ ਨਾਲ ਜਵਾਬ ਪੁੱਛਿਆ, ਤੈਨੂੰ ਸਿਰਫ ਇੰਨੀ ਗੱਲ ਪੁੱਛੀ ਆ ਕਿ ਭਾਈ ਦੱਸ ਆ ਆ ਵੀਡੀਓ ਦਾ ਕੀ ਸੱਚ ਆ, ਆ ਵੀਡੀਓ ਦਾ ਕੀ ਸੱਚ ਆ, ਤੇ ਤੂੰ ਡਰਾਮੇ ਕਰਦੀ ਪਈ ਆ।
ਮੈਨੂੰ ਇੱਕ ਗੱਲ ਦੱਸੋ ਮੈਡਮ, ਮੈਂ ਤਿੰਨ ਵਾਰ ਚੈਨਲ ਪੋਡਕਾਸਟ ਅੱਜ ਤੱਕ ਉਹਨਾਂ ਨੇ ਪੈਸੇ ਮੰਗੇ, ਤੁਸੀਂ ਉਧਰ ਵਾਲਿਆਂ ਨੇ।
ਲੱਛਣ ਬੜੇ ਆ।
ਨਹੀਂ, ਸੁਰਲੀਨ ਵਰਗੀਆਂ ਕੁੜੀਆਂ ਸੁਰਲੀਨ ਤੁਹਾਡੇ ਤੋਂ ਲੈ ਕੇ ਖਾਂਦੀ ਆ ਕਿ ਤੁਹਾਨੂੰ ਤੁਹਾਨੂੰ ਵੇਚ ਕੇ ਖਾਂਦੀ ਆ?
ਨਹੀਂ, ਮੈਂ ਇਹ ਗੱਲ ਨਹੀਂ ਕਹਿੰਦੀ, ਪਰ ਗਾਲਾਂ ਕੱਢਣ ਦਾ ਤੁਹਾਨੂੰ ਅਧਿਕਾਰ ਹੈਗਾ ਕਿਸੇ ਨੂੰ?
ਨਹੀਂ, ਸੁਰਲੀਨ ਵਰਗੀ ਕੁੜੀਆਂ ਦਾ ਕੀ ਮਤਲਬ? ਤੁਸੀਂ ਉਹਨੂੰ ਤੁਸੀਂ ਉਹਦੇ ਘਰੇ ਰਾਸ਼ਨ ਪਵਾ ਕੇ ਦਿੰਦੇ?
ਤੇ ਨਹੀਂ ਪਵਾਉਂਦੇ ਰਾਸ਼ਨ, ਅਸੀਂ ਕਿਉਂ ਪਵਾਈਏ? ਟੁੱਟੀਆਂ ਉਹਦੀਆਂ ਲੱਤਾਂ ਬਾਹਾਂ।
ਨਹੀਂ, ਤੁਸੀਂ ਉਹਨੂੰ ਕਿੱਦਾਂ, ਤੁਸੀਂ ਕਿਸੇ ਨੂੰ ਕਿੱਦਾਂ ਜੱਜ ਕਰ ਸਕਦੇ ਹੋ?
ਵੀਰੇ, ਮੈਂ ਤੁਹਾਡੇ ਨਾਲ ਲੜਾਈ ਨਹੀਂ ਕਰਨੀ, ਨਾ ਮੈਂ ਤੁਹਾਡੇ ਨਾਲ ਪੂਰੀ ਆ ਸਕਦੀ ਹਾਂ, ਠੀਕ ਆ? ਤੇ ਨਾ ਮੇਰਾ ਕੋਈ ਉਹ ਸਟੈਂਡ ਹੈਗਾ ਵੀ ਮੈਂ ਤੁਹਾਡੇ ਨਾਲ ਲੜਾਂ। ਮੇਰਾ ਲੈਵਲ ਨਹੀਂ ਹੈਗਾ ਤੁਹਾਡੇ ਨਾਲ ਗੱਲ ਕਰਨ ਦਾ, ਨਾ ਮੈਂ ਕਰਾਂ, ਠੀਕ ਹੈ?
ਉਹ ਤੁਹਾਡਾ ਲੈਵਲ ਪਤਾ, ਡੇਢ ਸੌ ਰੁਪਏ ਚ ਪ੍ਰਮੋਸ਼ਨਾਂ ਕਰਨ ਵਾਲਿਆਂ ਦਾ ਲੈਵਲ ਮੈਨੂੰ ਪਤਾ ਹੁੰਦਾ ਪਿਆ।
ਪਰ ਹੁਣ ਹੁਣ ਮੈਂ ਹੁਣ ਮੈਂ ਹੁਣ ਤੱਕ ਮੈਂ ਸੱਚ ਦੇ ਆਧਾਰ ਤੇ ਗੱਲ ਕਰਦੀ ਸੀ ਤੇ ਕਰਦੀ ਰਹੂੰਗੀ, ਤੇ ਮੈਨੂੰ ਕੋਈ ਰੋਕ ਨਹੀਂ ਸਕਦਾ।
ਉਹ ਮੈਡਮ, ਤੁਸੀਂ ਕਰੋ, ਤੁਸੀਂ ਨਹੀਂ ਨਹੀਂ, ਤੁਸੀਂ ਲੱਖੋਂ ਵਾਰੀ ਕਰੋ, ਸੱਚ ਦੇ ਆਧਾਰ ਤੇ ਕਰੋ, ਝੂਠ ਦੇ ਆਧਾਰ ਤੇ ਕਰੋ।
ਡੈਫਾਮੇਸ਼ਨ ਦੇ ਡਰਾਮੇ ਜੇ ਨਾ ਕਰਿਆ ਕਰੋ। ਤੇਰੇ ਤੇ ਨਹੀਂ ਵੀਰੇ ਲਾਗੂ ਹੁੰਦਾ ਡੈਫਾਮੇਸ਼ਨ, ਤੇਰੇ ਤੇ ਨਹੀਂ ਲਾਗੂ ਹੁੰਦਾ। ਤੂੰ ਇੱਕ ਕੁੜੀ ਦੀ ਗੱਲ ਸੁਣੀ ਕਿਉਂਕਿ ਉਹ ਕੁੜੀ ਆ, ਜਸਟ ਇਸੇ ਕਰਕੇ ਵੀ ਉਹ ਕੁੜੀ ਆ।
ਨਹੀਂ ਨਹੀਂ, ਮੇਰੀ ਮੇਰੀ ਗੱਲ ਸੁਣੋ, ਮੈਨੂੰ ਮੇਰੀ ਨਾ ਗੱਲ ਸੁਣੋ, ਮੈਂ ਤੈਨੂੰ ਤੂੰ ਤੂੰ ਕਰਕੇ ਨਹੀਂ ਬੋਲਦਾ ਪਿਆ ਜ਼ਿਆਦਾ, ਮੈਨੂੰ ਤੂੰ ਤੂੰ ਕਰਕੇ ਨਾ ਬੋਲ,
ਤੇ ਇਹ ਕਿੱਦਾਂ ਮੈਨੂੰ ਉੱਚੀ ਬੋਲ ਕੇ ਕਹਿੰਦੀ ਆ ਵੀ ਮੈਥੋਂ ਪੈਸੇ ਮੰਗੇ, ਸਾਬਿਤ ਕਰੇ। ਜੇ ਇਹਨੇ ਇਹ ਗੱਲ ਸਾਬਿਤ ਨਾ ਨਾ ਕੀਤੀ, ਉਹ ਰੱਬ ਦੀ ਉਹ ਰੱਬ ਦੀ, ਫਿਰ ਮੈਂ ਇਹਦਾ ਜਲੂਸ ਚੰਗੀ ਤਰ੍ਹਾਂ ਕਢਵਾਉਂਗੀ।
ਠੀਕ ਹੈ ਨਾ? ਤੁਸੀਂ ਮੰਗੇ ਹੋਊਗੇ ਤਾਂ ਅਗਲੇ ਬੰਦੇ ਦਿੰਦੇ ਆ, ਮੈਨੂੰ ਕਹਿੰਦੇ ਮੇਰੇ ਥੋੜੇ ਦਿੰਦੇ ਆ।
ਹੱਦ ਹੋ ਗਈ, ਹੱਦ ਹੋ ਗਈ।
ਤੁਸੀਂ ਧਮਕੀਆਂ ਜਿਹਾ ਨਾ ਕਰੋ, ਜਲੂਸ ਕਢਾਓ।
ਇਹਨੇ ਇਹਨੇ ਮੈਨੂੰ ਇੰਟਰਵਿਊ ਲਈ ਪੁੱਛਿਆ, ਮੈਂ ਇਹਨੂੰ ਪੁੱਛਿਆ ਵੀ ਇੰਟਰਵਿਊ ਕਰਨੀ ਹੈ ਭਾਈ, ਇਹਨੇ ਆਪ ਐਗਰੀ ਹੋਈ ਆ ਵੀ ਹਾਂ ਕਰਨੀ ਆ, ਮੈਂ ਦੱਸਣੀ ਆ ਕੀ ਗੱਲ ਹੈ। ਇਹ ਆਪ ਸਟੋਰੀਆਂ ਪਾਉਂਦੀ ਸੀ ਵੀ ਮੈਂ ਪੋਡਕਾਸਟ ਕਰਨੇ ਆ, ਅਸੀਂ ਪੱਖ ਲੈ ਕੇ ਆਏ ਆ, ਅਸੀਂ ਦੂਜਾ ਪੱਖ ਕਿਉਂ ਨਾ ਲਈਏ? ਇਹਨੇ ਮੈਨੂੰ ਮਨਾ ਕੀਤਾ ਵੀ ਦੂਜਾ ਪੱਖ ਨਹੀਂ ਲੈਣਾ, ਪਰ ਅਸੀਂ ਲਿਆ।
ਨਹੀਂ, ਤੁਸੀਂ ਤੁਸੀਂ ਪੱਖ ਲਓ, ਤੁਸੀਂ ਜਿਹੜਾ ਮਰਜ਼ੀ ਪੱਖ ਲਵੋ, ਤੁਹਾਡਾ ਆਪਣਾ ਕੰਮ ਆ, ਠੀਕ ਆ?
ਉਸ ਤੋਂ ਬਾਅਦ ਦੇ ਵਿੱਚ ਉਹਦਾ ਪੜਚੋਲ ਕਰਨਾ ਹਰੇਕ ਬੰਦੇ ਦਾ ਐਜ਼ ਅ ਪਬਲਿਕ ਅਧਿਕਾਰ ਹੈ। ਤੁਸੀਂ ਵੀ ਪੜਚੋਲ ਕਰਕੇ ਇੱਕ ਸਾਈਡ ਲੈਤੀ, ਮੈਂ ਤੁਹਾਨੂੰ ਮਨਾ ਨਹੀਂ ਕਰਦੀ ਵੀ ਤੁਸੀਂ ਕਿਉਂ ਲੈਤੀ, ਤੇ ਮੈਂ ਲੈ ਲਈ ਤਾਂ ਮਾੜੀ ਹੋ ਗਈ ਮੈਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਨਹੀਂ ਨਹੀਂ, ਤੁਸੀਂ ਮੈਨੂੰ ਨਹੀਂ ਪਤਾ ਤੁਹਾਡਾ ਇਹਦੇ ਨਾਲ ਕੀ ਮੈਟਰ ਆ ਕੀ ਨਹੀਂ।
ਹਾਈ ਪਿੱਚ 'ਚ ਗੱਲ ਕਰਨੀ ਸਾਰਿਆਂ ਨੂੰ ਆਉਂਦੀ ਆ, ਸਾਰਿਆਂ ਨੂੰ ਆਉਂਦੀ ਆ।
ਮੇਰਾ ਤੁਸੀਂ ਜਿਹੜਾ
ਉੱਚੀ ਬੋਲਣਾ ਮੈਨੂੰ ਵੀ ਆਉਂਦਾ, ਪਰ ਮੈਂ ਬੋਲੀ ਨਹੀਂ ਕਦੇ।
ਨਹੀਂ ਨਹੀਂ, ਤੁਸੀਂ ਆਹ ਚੀਜ਼ਾਂ ਨਾ ਬੋਲੋ ਕੀ ਮੈਂ ਤੁਸੀਂ ਮੈਨੂੰ ਨਾ ਗਿਆਨ ਵੰਡੋ ਆਪਦੀ, ਮੈਂ ਤਾਂ ਆਪਣੀ ਗੱਲ ਲਈ ਤੁਹਾਨੂੰ ਫੋਨ ਕੀਤਾ, ਮੈਨੂੰ ਨਾ ਗਿਆਨ ਵੰਡੋ।
ਹਾਂ, ਹੱਦ ਹੋਈ ਪਈ ਆ। ਤੂੰ ਇਹਨੂੰ ਵੀ ਇਹ ਮੈਨੂੰ ਪੁੱਛੇ ਬਿਨਾਂ ਇਹਨੂੰ ਕਾਨਫਰੰਸ ਕਿਵੇਂ ਲਿਆ? ਗਿਆਨ ਨਾ ਵੰਡੋ, ਤੈਨੂੰ ਕੌਣ ਗਿਆਨ ਦਿੰਦਾ ਵੀਰੇ? ਤੁਹਾਨੂੰ ਤੁਹਾਡੀਆਂ ਮਤੀਆਂ ਪਹਿਲਾਂ ਹੀ ਮਾਰੀਆਂ ਹੋਈਆਂ, ਤੁਹਾਨੂੰ ਕਿਸੇ ਨੇ ਗਿਆਨ ਕੀ ਦੇਣਾ?
ਹਾਂ, ਤੁਹਾਡੀ ਤੇਰੀ ਆਪਦੀ ਅਕਲ ਗਿੱਟਿਆਂ 'ਚ ਵੜੀ ਹੋਈ ਆ, ਜੇ ਤੂੰ ਏਦਾਂ ਦੀ ਵਰਡਿੰਗ ਬੋਲਦੀ ਆ।
ਤੁਹਾਡੀ ਆਪ ਸ਼ਕਲ ਮਾਰੀ ਹੋਈ ਆ, ਤੁਹਾਨੂੰ ਕੌਣ ਕੌਣ ਗਿਆਨ ਦੇ ਸਕਦਾ? ਦੇ ਸਕਦਾ ਕੋਈ ਬੁੱਧੂ ਮੂਰਖ ਨਾਲ ਕੋਈ ਉਲਝ ਸਕਦਾ? ਗੁਰਬਾਣੀ ਕਹਿੰਦੀ ਆ ਵੀ ਮੂਰਖ ਨਾਲ ਨਾ ਲੂਝੀਐ।
ਭਰਾਵਾ, ਤੂੰ ਵੀ ਬੁੱਧੂ ਮੂਰਖੀ ਆ, ਫਿਰ ਡੇਢ ਡੇਢ ਸੌ ਰੁਪਏ 'ਚ ਪਰਮੇਸ਼ਨ ਪ੍ਰਮੋਸ਼ਨਾਂ ਕਰੀ ਜਾਂਦੀ ਲੋਕਾਂ ਦੀਆਂ ਝੂਠੀਆਂ,
ਡੇਢ ਸੌ ਚ ਉਹ ਹਲੋ ਤੂੰ ਪੰਜ ਸੌ ਚ ਕੀਤੀ ਹੋਣੀ ਆ, ਠੀਕ ਹੈ? ਮੈਂ ਜਮਾ ਪੰਜੀ ਨਹੀਂ ਲਈ।
ਠੀਕ ਹੈ ਨਾ?
ਕੋਈ ਇੱਕ ਬੰਦਾ ਮੈਨੂੰ ਸਾਬਿਤ ਕਰ ਦੇ ਕਿ ਮੈਂ ਕਿਥੋਂ
ਸੌ ਸੌ ਰੁਪਏ ਮੰਗਦੀ ਫਿਰਦੀ ਲੋਕਾਂ ਕੋਲੋਂ, ਲੋਕਾਂ ਕੋਲ ਜਾ ਕੇ ਪੈਸੇ ਮੰਗਦੀ ਫਿਰਦੀ,
ਆ, ਤੂੰ ਸਾਬਿਤ ਕਰਨਾ ਮੈਂ ਸੌ ਰੁਪਇਆ ਮੰਗਿਆ ਕਿਸ ਤੋਂ। ਸੌ ਸੌ ਰੁਪਇਆ ਮੰਗਦੀ ਫਿਰਦੀ ਆ ਲੋਕਾਂ ਤੋਂ।
ਠੀਕ ਆ?
ਤੇ ਐਡੇ ਐਡੇ ਡਿਫਾਲਟਰ ਨਹੀਂ ਹੈਗੇ।
ਲੋਕਾਂ ਦੇ ਨਾਂ ਤੇ ਪਤਾ ਨੀ ਕਹਿੰਦੀ ਐਡੀ ਤੂੰ ਵੱਡੀ ਲਿਖਾ ਰਿਹਾ ਐਡੀ।
ਹੈਲੋ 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 ਹੈਲੋ, ਸਿਰਫ ਨਾਮ ਦੇ ਥਾਣੇਦਾਰ ਹੋਣ ਨਾਲ ਤੂੰ ਡੀਸੀ ਨਹੀਂ ਲੱਗ ਗਿਆ, ਠੀਕ ਹੈ?
ਉਹ ਭਰਾਵਾ, ਮੈਨੂੰ ਨਾ ਚੀਜ਼ਾਂ ਕਹਿ, ਠੀਕ ਆ?
ਤੇ ਨਾਲੇ ਆ ਤੇਰੀ ਮੈਡਮ, ਅਮੀਰ ਬੰਦਾ ਅਮੀਰ ਬੰਦਾ ਕਿਰਦਾਰ ਤੋਂ ਹੁੰਦਾ, ਠਾਰਾਂ ਨਾਲ ਨਹੀਂ ਹੁੰਦਾ।
ਉਹ ਭਰਾ।
ਕੁੜੀ ਵਾਲਿਆਂ ਦਾ ਮਸਲਾ ਵੀ ਮੁੱਕ ਗਿਆ gur kaur ਹੁਣਾਂ ਦਾ, ਤੇ ਆ ਮੈਡਮ ਹੁਣਾਂ ਨੇ ਪੰਜਾਹ ਹਜ਼ਾਰ ਪਹਿਲਾਂ ਸਹੁਰਿਆਂ ਤੋਂ ਲਿਆ ਕੁੜੀ ਵਾਲਿਆਂ ਦੇ, ਵੀਹ ਹਜ਼ਾਰ ਕੁੜੀ ਵਾਲਿਆਂ ਤੋਂ ਲਿਆ। ਮੁੜ ਕੇ ਮੈਡਮ ਹੁਣਾਂ ਨੇ ਭੰਡਣਾ ਸ਼ੁਰੂ ਕਰਤਾ ਕੁੜੀ ਨੂੰ। ਮੈਡਮ ਹੁਣੀ ਸਾਰੇ ਪਾਸੇ ਕਾਲੋ ਮੈਡਮ ਝੂਠੀ ਪੈ ਗਈ। ਜਦੋਂ ਕਾਲੋ ਮੈਡਮ ਨੂੰ ਪਤਾ ਲੱਗਾ ਕਿ ਮੇਰੀ ਰਿਸ਼ਵਤ ਦਾ ਪਤਾ ਲੱਗ ਗਿਆ ਕਿ ਮੈਂ ਲੇਵਨ ਚੈਨਲ ਦੇ ਨਾਮ ਤੇ, ਕਦੀ ਭੁੱਲਰ ਟੀਵੀ ਦੇ ਨਾਂ ਤੇ ਪੈਸੇ ਮੰਗਦੀ ਫਿਰਦੀ ਆ, ਥਾਂ ਥਾਂ ਤੇ ਜਾ ਕੇ ਆਪਣੀ ਮੰਮੀ ਦੇ ਬਿਮਾਰ ਹੋਣ ਦਾ ਢੋਂਗ ਕਰਕੇ ਮੇਰੀ ਮੰਮੀ ਬਿਮਾਰ ਹੈ, ਮੇਰੀ ਪੈਸਿਆਂ ਦੀ ਮਦਦ ਕਰ ਦਿਓ, ਮੁੜ ਕੇ ਲਾਈਵ ਪੋਡਕਾਸਟ ਕਰਦੀ ਫਿਰਦੀ ਆ ਲੋਕਾਂ ਨੂੰ ਨੰਗਾ ਦੱਸਣ ਵਾਲੀ। ਤੂੰ ਪਤਾ ਕਿੱਥੇ ਕਿੱਥੇ ਗਈ?
ਕਹਿੰਦੇ ਤੂੰ ਨਹੀਂ ਬੋਲਦੀ ਕਾਲੋ, ਤੂੰ ਨਹੀਂ ਬੋਲਦੀ, ਤੇਰੇ 'ਚ ਸਹੁਰਿਆਂ ਦਾ ਪੰਜਾਹ ਹਜ਼ਾਰ ਬੋਲਦਾ, ਤੇਰੇ ਲਈ ਸਪੈਸ਼ਲ ਕਢਾਉਣ ਆਏ ਆ ਦਸ ਹਜ਼ਾਰ ਹੋਰ ਤੇਰੇ ਪੋਡਕਾਸਟਾਂ ਦੇ ਨਾਮ ਦਾ। ਸਪੈਸ਼ਲ ਕਾਲੋ ਆਂਟੀ ਲਈ ਪੰਜਾਹ ਹਜ਼ਾਰ। ਇਹ ਕਹਿੰਦੀ ਪੱਤਰਕਾਰਾਂ ਨਾਲ ਪੰਗਾ ਮਹਿੰਗਾ ਪੈਂਦਾ। ਪੱਤਰਕਾਰ ਸਾਰੇ ਨਹੀਂ ਮਾੜੇ ਹੁੰਦੇ, ਸਾਰੇ ਤੇਰੇ ਵਰਗੇ ਕਾਲੋ ਚੋਰ ਨਹੀਂ ਹੁੰਦੇ ਪੱਤਰਕਾਰ। ਤੂੰ ਪੱਤਰਕਾਰੀ ਵੀ ਬਦਨਾਮੀ ਕਰਦੀ ਆ, ਆਪ ਤਾਂ ਤੂੰ ਬਦਨਾਮ ਹੈਗੀ ਆ। ਤੂੰ ਲੋਕਾਂ ਦੀਆਂ ਕੁੜੀਆਂ ਨੂੰ ਨੰਗੀ ਦੱਸਦੀ ਆ, ਤੂੰ ਸਲਵਾਰ ਪਾ ਕੇ ਪਤਾ ਨਹੀਂ ਕਿੱਥੇ ਕਿੱਥੇ, ਤੈਨੂੰ ਪਤਾ ਕਿੱਥੇ ਕਿੱਥੇ ਗੂੰ ਖਾਧਾ ਤੂੰ। ਤੂੰ ਲੋਕਾਂ ਨੂੰ ਬਦਨਾਮ ਕਰਦੀ ਆ, ਲੋਕਾਂ ਨੂੰ ਨਸ਼ੇੜੀ ਦੱਸਦੀ ਆ। ਸ਼ਕਲ ਤੇਰੀ ਨਸ਼ੇੜਨ ਵਰਗੀ ਆ, ਕੰਮ ਤੇਰੇ ਲੱਗਦੇ ਆ ਨਸ਼ੇੜਨ ਵਰਗੇ, ਠੀਕ ਆ। ਭੌਂਕਦੀ ਤੂੰ ਕੁੱਤਿਆਂ ਵਾਂਗੂ ਆ। ਔਕਾਤ ਦੀਆਂ ਗੱਲਾਂ ਨਾ ਕਰਿਆ ਕਰ, ਤੇਰੀਏ ਸਾਲੀਏ ਜਹਾਜ਼ ਨਹੀਂ ਚੱਲਦੇ, ਕੈਂਚੀ ਸਾਈਕਲ ਹੀ ਚਲਾਉਣੀ ਫਿਰ।
ਤੈਨੂੰ ਬੋਲੋ ਕਿ ਤੂੰ ਤਾਂ ਭਾਈ ਜਲੂਸ ਤੇਰਾ ਜ਼ਿਆਦਾ ਕਰ ਦੇਣਾ ਸੀ ਵੀ ਤੁਸੀਂ ਇੰਨਾ ਕਾਹਦਾ ਫੇਮ ਮੇਰੇ ਪਿੱਛੇ ਫੇਮ ਪਾ ਰੱਖਿਆ, ਨੰਬਰ ਡਿਲੀਟ ਕਰੋ। ਉਹਨੂੰ ਕਹਿਣਾ ਸੀਗਾ ਨੰਬਰ ਡਿਲੀਟ ਕਰੇ। ਕਰਵਾ ਦੋ ਜੀ ਚਵਲ ਜੀ ਜਨਾਨੀ ਪਿੱਛੇ ਝੂਰਾਂ ਕਿੰਨਾ ਦੀ ਝੂਰਾਂ ਦੀ ਹੈ ਨਾ ਇਹ ਇਹ ਹੈਗੀ ਤਾਂ ਚੂੜੀ ਚ ਮਿਆਰੀ ਹੋਈ ਆ ਕੋਈ ਕਾਲੋ ਜੀ।
ਤੇ ਰਹੀ ਗੱਲ ਮੇਰੇ ਹੀ ਆਵਾਜ਼ ਤੋਂ, ਆਪਾਂ ਕਿੰਨੀ ਕੁੜੀਆਂ ਦੀ ਆਲਮੋਸਟ ਜਿਹੜੀ ਆ ਇੱਕ ਏਜ ਦੀਆਂ ਕੁੜੀਆਂ ਹੁੰਦੀਆਂ ਨੇ ਨਾ, ਉਹਨਾਂ ਦੀ ਆਲਮੋਸਟ ਆਵਾਜ਼ ਵੀ ਸੇਮ ਹੁੰਦੀ ਆ, ਤਾਂ ਉਹਨਾਂ ਨੇ ਬਣਾਈ ਗਈ ਆ। ਤੇ ਰਹੀ ਗੱਲ ਉਹ ਵਾਲੇ ਵੀਰ ਜੀ, ਜਿਹੜੇ ਵੀਰ ਜੀ ਕਹਿੰਦੇ ਸੀਗੇ ਕਿ gur kaur ਨੇ ਸਾਡੇ ਤੋਂ ਇੰਨਾ ਪੈਸਾ ਖਾਧਾ, ਜਦੋਂ ਉਹ ਵੀਰ ਜੀ ਨੂੰ ਅਸੀਂ ਫੋਨ ਲਾਇਆ ਜਦੋਂ ਉਹ ਵੀਰ ਜੀ ਨੂੰ ਅਸੀਂ ਫੋਨ ਲਾਇਆ ਤਾਂ ਉਹ ਵੀਰ ਜੀ ਸਾਫ਼ ਮੁੱਕਰ ਗਏ, ਕਹਿੰਦੇ ਕਿ ਮੈਂ ਤਾਂ ਪੈਸੇ ਲੈਣੇ ਨਹੀਂ। ਪੈਸੇ ਵੀਰ ਜੀ ਤੁਸੀਂ ਤਾਂ ਲਓ ਜੇ ਤੁਸੀਂ ਮੇਰੇ ਤੋਂ ਪੈਸੇ ਨਹੀਂ, ਸੌਰੀ, ਪੈਸੇ ਤੁਸੀਂ ਸਾਡੇ ਤੋਂ ਤਾਂ ਲਓ ਨਾ ਜੇ ਤੁਸੀਂ ਸਾਨੂੰ ਪੈਸੇ ਦਿੱਤੇ ਹੋਣ, ਪਰ ਤੁਸੀਂ ਸਾਨੂੰ ਨਾ ਕੋਈ ਪੈਸਾ ਦਿੱਤਾ।
अभी बताता है।
ਨੂੰ ਮਿਲ ਕੇ ਆਨੀ ਹਾਂ ਤੇ ਆਪਾਂ ਹੈਲਪ ਕਰਨੀ ਉਹਦੀ।
ਤੁਸੀਂ ਖਰਚਾ ਦੇ ਦਿਓ,
ਹੈ
ਖਰਚਾ ਦੇ ਦਿਓ,
ਕਿੰਨੇ?
ਥੋੜੇ ਜਿਹੇ ਦੇ ਦਿਓ ਮੇਰੇ ਜੋਗੇ।
टपा टप टपा टप टपा टप, मालूम ना कैसा लेते फिर टपा टप टपा टप टपा टप।